ਸਤਿ ਸ਼੍ਰੀ ਅਕਾਲ। ਤੁਹਾਡੇ ਨਾਲ ਅੱਜ ਤੁਹਾਨੂੰ ਇੱਕ ਛੋਟੀ ਜਿਹੀ ਕਲਾਕਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹਦੀਆਂ ਫਿਲਮਾਂ ਮਿਲੀਅਨਸ ਦੇ ਵਿੱਚ ਵਿਊਜ਼ ਆਉਂਦੇ ਆ। ਪ੍ਰਵੀਨ ਸਾਡੇ ਨਾਲ ਹੈ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਜੀ।
ਕਿਹੜੀਆਂ ਕਿਹੜੀਆਂ ਫਿਲਮਾਂ ਬਣਾਈਆਂ?
ਜੀ, ਇੱਕ ਤਾਂ ਮਤਰੇਈ ਮਾਂ, ਸ਼ਰੀਕ, ਤਲਾਕ, ਦੀਵਾਲੀ ਦਾ ਤੋਹਫਾ, ਇਹ ਸਾਰੀਆਂ ਬਹੁਤ ਸਾਰੀਆਂ ਫਿਲਮਾਂ ਬਣਾਈਆਂ ਨੇ। ਹਾਂਜੀ, ਵਿਊ ਵੀ ਵਧੀਆ ਆਉਂਦੇ ਨੇ।
ਹੂੰ, ਐਕਟਿੰਗ ਦਾ ਕਿਵੇਂ ਸ਼ੌਂਕ ਪੈ ਗਿਆ?
ਉਹ ਜੀ ਬਸ ਮੈਮ ਲੈ ਜਾਂਦੇ ਆ ਜੀ ਤੇ ਉਹ ਫਿਲਮ ਫੁਲਮ ਮਤਲਬ ਕਿ ਬਣਾਉਂਦੇ ਆ, ਉਹ ਸ਼ੌਂਕ ਪੈ ਗਿਆ।
ਸਕੂਲ ਚ?
ਹਾਂਜੀ, ਸਕੂਲ ਚ ਮੈਮ ਸੀਗੇ। ਹਾਂਜੀ।
ਉਹ ਐਕਟਿੰਗ ਕਰਾਉਂਦੇ ਹੁੰਦੇ ਸੀ?
ਹਾਂਜੀ। ਉੱਥੋਂ ਬਸ।
ਉੱਥੋਂ ਸ਼ੌਂਕ ਪੈ ਗਿਆ।
ਹਾਂਜੀ।
ਤੇ ਐਕਟਿੰਗ 'ਚ ਸਭ ਤੋਂ ਕੀ ਵਧੀਆ ਲੱਗਦਾ ਵੀ ਕਮੇਡੀ ਕਰਨੀ ਵਧੀਆ ਲੱਗਦੀ ਹੈ ਕਿ ਸੈਡ ਜੀ ਜਾਂ?
ਮੈਨੂੰ ਸਾਰੇ ਵਧੀਆ ਲੱਗਦੇ ਨੇ। ਹਾਂਜੀ।
ਉਹਦੇ 'ਚ ਕੀ ਕੀ ਸੀਗਾ ਸੀਨ, ਕਿਹੜਾ ਡਾਇਲੌਗ ਸੀਗਾ ਮਤਰੇਈ ਮਾਂ 'ਚ?
ਮਤਰੇਈ ਮਾਂ ਚ ਕਾਫੀ ਡਾਇਲੋਗ ਸੀਗੇ ਜੀ। ਫੇਮਸ ਹੋਇਆ ਸੀ ਜੀ, ਇੱਕ ਮੇਨ ਡਾਇਲੋਗ ਸੀਗਾ, ਉਹ ਸੀਗਾ ਜੀ ਇੱਕ ਮਤਲਬ ਕਿ ਕਟੋਰੇ ਵਿੱਚ ਗੰਢੇ ਗੁੰਡੇ ਪਏ ਹੁੰਦੇ ਆ, ਉੱਥੇ ਮੈਂ ਸੀਨ ਕਰਦੀ ਆ ਕਿ ਮੰਮੀ ਮੰਮੀ, ਮੇਰੇ ਕਰਦ ਹੱਥ 'ਚ ਵੱਜ ਗਈ ਆ ਤੇ ਜੇ ਤੂੰ ਦੁਕਾਨ ਤੇ ਮੈਨੂੰ ਮੁੱਲ ਮਿਲਦੀ ਹੁੰਦੀ, ਮੈਂ ਆਪਦੇ ਗੁੱਲਕ 'ਚੋਂ ਪੈਸੇ ਕੱਢ ਕੇ ਤੈਨੂੰ ਮੁੱਲ ਲਿਆਂਦੀ। ਹਾਂਜੀ।
ਬਹੁਤ ਇਮੋਸ਼ਨਲ ਡਾਇਲੌਗ ਸੀ ਨਾ?
ਹਾਂਜੀ, ਫਿਲਮ ਵੀ ਬਹੁਤ ਇਮੋਸ਼ਨਲ ਹੈਗੀ ਆ ਜੀ। ਹਾਂਜੀ।
ਤੇ ਫਿਰ ਰੋਣਾ ਰਾਣਾ ਕਿਵੇਂ ਆਉਂਦਾ ਫਿਰ? ਹੰਝੂ ਕਿਵੇਂ ਆਉਂਦੇ?
ਆਪੇ ਆ ਜਾਂਦੇ ਆ ਜੀ।
ਆ ਜਾਂਦੇ ਆਪੇ?
ਹਾਂਜੀ।
ਕਰੈਕਟਰ 'ਚ ਕੋਈ ਹਜ਼ਾਨੀ ਜਾਂਦਾ ਹੈ?
ਹਾਂਜੀ। ਹਾਂਜੀ।
ਤੇ ਰੋਣ ਦਾ ਸੀਨ ਕਰਨਾ ਹੁੰਦਾ, ਫਿਰ ਡਰਾਉਣਾ ਪੈਂਦਾ ਕਿ ਵੀ ਆਪੇ ਹੀ ਹੰਝੂ ਆ ਜਾਂਦੇ ਆ?
ਆਪੇ ਹੀ ਆ ਜਾਂਦੇ ਆ ਜੀ।
ਹੂੰ ਹੂੰ। ਹੁਣ ਰੋ ਕੇ ਵਿਖਾ। ਹੁਣ ਨਹੀਂ ਆਉਣਾ ਨਾ। ਤੇ ਉਹ ਜਿਹੜਾ ਫਿਰ ਫਿਲਮਾਂ ਦਾ ਪਹਿਲੀ ਵਾਰ ਜਦੋਂ ਫਿਲਮਾਂ 'ਚ ਕੰਮ ਕੀਤਾ, ਪਹਿਲੀ ਫਿਲਮ ਕਿਹੜੀ ਸੀ?
ਸ਼ਰੀਕ ਜੀ।
ਅੱਛਾ, ਤੇ ਉਹ ਕੈਮਰੇ ਸਾਹਮਣੇ ਆ ਕੇ ਡਰ ਲੱਗਿਆ ਸੀ?
ਨਹੀਂ ਜੀ।
ਉਦੋਂ ਵੀ ਨੀ ਡਰ ਲੱਗਿਆ ਪਹਿਲੀ ਵਾਰ 'ਚ ਹੀ?
ਹਾਂਜੀ, ਸ਼ੌਂਕ ਹੀ ਇੰਨਾ ਸੀਗਾ ਜੀ।
ਅੱਛਾ।
ਹਾਂਜੀ।
ਤੇ ਫਿਰ ਜਦੋਂ ਘਰਦਿਆਂ ਨੂੰ ਕਿਵੇਂ ਮਨਾਇਆ ਵੀ ਮੈਂ ਐਕਟਿੰਗ ਕਰੂੰਗੀ?
ਘਰਦਿਆਂ ਨੇ ਆਪੇ ਕਹਿਤਾ ਸੀ ਕਰੋ, ਜਿੰਨਾ ਅੱਗੇ ਵਧਣਾ ਵਧੋ। ਹਾਂਜੀ, ਘਰਦੇ ਤਾਂ ਕੋਈ ਰੋਕ ਟੋਕ ਨਹੀਂ ਕਰਦੇ ਕਿ ਕਿੰਨਾ ਮਤਲਬ ਕਿ ਅੱਗੇ ਵਧਣਾ ਵਧੋ। ਹਾਂਜੀ।
ਤੇ ਪਹਿਲੀ ਵਾਰ ਦੱਸਿਆ ਸੀਗਾ, ਕਿਹਨੂੰ ਦੱਸਿਆ ਸੀ, ਮੰਮੀ ਨੂੰ ਕਿ ਪਾਪਾ ਨੂੰ?
ਦੋਨਾਂ ਨੂੰ ਨਹੀਂ ਪਤਾ ਸੀ।
ਅੱਛਾ।
ਹਾਂਜੀ।
ਡਰ ਜਿਹਾ ਨਹੀਂ ਲੱਗਿਆ ਵੀ ਮੈਨੂੰ ਪਤਾ ਨਹੀਂ ਰੋਕਣਗੇ ਕਿ ਨਹੀਂ?
ਐ ਘਰਦੇ ਉਹ ਜਿਹੇ ਹੈ ਹੀ ਨਹੀਂ।
ਤੇ ਜੇ ਰੋਕ ਦਿੰਦੇ ਫੇਰ?
ਨਹੀਂ ਜੀ, ਰੋਕਣ
ਨਹੀਂ, ਜੇ ਰੋਕ ਦਿੰਦੇ ਫੇਰ?
ਫੇਰ ਕੀ ਜੀ, ਫੇਰ ਆਪੇ ਮਤਲਬ ਕਿ ਬਣਾ ਬਣੂ ਕੇ ਫਿਰ ਪਾ ਦੇਣੀ ਸੀ।
ਫਿਰ ਆਪੇ ਹੀ ਪਾ ਦੇਣੀਆਂ ਸੀ। ਤੇ ਹੁਣ ਸਭ ਤੋਂ ਬੈਸਟ ਫਿਲਮ ਕਿਹੜੀ ਹੈ ਤੇਰੀ?
ਮਤਰੇਈ ਮਾਂ।
ਅੱਛਾ।
ਹਾਂ।
ਦੂਜੀਆਂ ਨਹੀਂ ਹੈ?
ਦੂਜਿਆਂ ਚ ਬਣਾ ਲਈਆਂ ਜੀ, ਬੈਸਟ ਮਤਲਬ ਕਿ ਸੋਹਣੀ ਉਹ ਲੱਗਦੀ ਆ।
ਤੇ ਉਹ ਚ ਐਂ ਲੱਗਦਾ ਹੁੰਦਾ ਵੀ ਮੇਰੀ, ਐਂ ਫੀਲ ਹੁੰਦਾ ਹੁੰਦਾ ਵੀ ਮੇਰੀ ਮੰਮੀ ਦੀ ਫਿਰ ਉਦੋਂ ਬਾਅਦ ਚ ਰਿਸਪੈਕਟ ਵੱਧ ਗਈ ਕਿ ਨਹੀਂ?
ਹਾਂਜੀ।
ਮਾੜੀ ਮੋਟੀ ਮੰਮੀ ਦੀ ਇੱਜ਼ਤ ਕਰਨ ਲੱਗ ਗਈ? ਹੈਂ?
ਪਹਿਲਾਂ ਤੋਂ ਹੀ ਕਰਦੇ ਆ ਜੀ।
ਅੱਛਾ, ਪਹਿਲਾਂ ਤੋਂ ਕਰਦੇ ਹੋ। ਤੇ ਪੁੱਤ ਜਦੋਂ ਵੀ ਉਹ ਹੁੰਦਾ ਫਿਲਮ ਚ ਜਾਣਾ ਹੁੰਦਾ, ਫਿਰ ਕੀ ਦੇਖ ਕੇ ਜਾਂਦੇ ਹੋ ਵੀ ਸਕ੍ਰਿਪਟ ਕਿ ਸਟੋਰੀ, ਕਿ ਬਸ ਕੋਈ ਕਹਿ ਦਿੰਦਾ ਵੀ ਆ ਜਾ ਫਿਲਮ ਚ, ਜਾਈ ਵੜਦੇ?
ਹਾਂਜੀ, ਜਾ ਹੀ ਵੜਦੇ ਆ, ਦੱਸ ਦਿੰਦੇ ਕਿਹੜਾ ਡਾਇਲੌਗ ਬੋਲਣਾ, ਬੋਲ ਦਿੰਦੇ
ਤੇ ਯਾਦ ਕਿਵੇਂ ਕਰਦੀ ਹੈ?
ਕਰ ਲੈਂਦੇ ਆ ਜੀ ਅਸੀਂ।
ਇੱਕ ਇੱਕ ਡਾਇਲੌਗ ਯਾਦ ਕਰਦੇ ਹੋ ਕਿ ਸਾਰੀ ਸਕ੍ਰਿਪਟ?
ਇੱਕ ਇੱਕ ਕਰਕੇ ਫਿਰ ਉਹ ਦੱਸਦੇ ਆ ਨਾ ਪੈਰਾ ਵਾਈਜ਼, ਫਿਰ ਉਹ ਕਰ ਲੈਂਦੇ ਆ। ਹਾਂਜੀ।
ਹੁਣ ਤੱਕ ਕਿੰਨੀਆਂ ਫਿਲਮਾਂ ਟੋਟਲ ਕਰਤੀਆਂ?
ਟੋਟਲ 10, 11, 12 ਹੋਣਗੀਆਂ। ਹਾਂਜੀ।
ਤੇ ਫਿਰ ਮਸ਼ਹੂਰੀ ਹੋ ਗਈ ਪੂਰੀ?
ਹਾਂਜੀ।
ਲੋਕ ਜਾਣਦੇ?
ਹਾਂਜੀ।
ਫੋਟੋ ਫੋਟੋ ਖਿਚਾਉਣ ਆਉਂਦੇ?
ਹਾਂਜੀ।
ਹੈਗੇ ਆ?
ਹਾਂਜੀ।
ਆਹੋ, ਆਹੋ, ਖਿੱਚੀ ਤੇ ਜਾਂਦੇ ਆ ਸਾਡੇ ਨਾਲ।
ਹਾਂਜੀ।
ਹੈਨਾ? ਤੇ ਉਹ ਜਿਹੜਾ ਫਿਰ ਸੁਣਿਆ ਤੂੰ ਬਿਮਾਰ ਵੀ ਹੋ ਗਈ ਸੀ?
ਹਾਂਜੀ।
ਕੀ ਹੋ ਗਿਆ ਸੀ?
ਉਹ ਨਾ ਮੈਨੂੰ OTP ਵੱਧ ਗਈ ਸੀਗੀ, ਮੇਰੇ ਸੈੱਲ ਸੁੱਲ ਘਟ ਗਏ ਸੀਗੇ।
ਅੱਛਾ।
ਹਾਂਜੀ, ਉਹਦੇ ਕਰਕੇ ਫਿਰ ਮੈਂ ਹਾਂਜੀ।
ਲੀਵਰ 'ਚ ਦਿੱਕਤ ਹੋ ਗਈ ਸੀ? ਕਿੰਨਾ ਕੁ ਚਿਰ ਬਿਮਾਰ ਰਹੀ ਫਿਰ?
ਵਾਹਵਾ ਚਿਰ ਰਹੀ ਜੀ, 10 ਦਿਨ ਤਾਂ ਮੇਰੇ ਪਾਣੀ ਪਚਣੋਂ ਹਟਿਆ ਜੀ। ਹਾਂਜੀ।
ਅੱਛਾ।
ਜੀ, ਕਬੱਡੀ ਦਾ ਸ਼ੌਂਕ ਬਾਹਲਾ ਜੀ। ਅੱਛਾ। ਕਬੱਡੀ 'ਚ ਵੀ ਜਾਂਦੇ ਹੁੰਦੇ ਆ ਜੀ। ਓਪਨ ਵੀ ਖੇਡ ਲਈਦਾ ਕਦੇ। ਹਾਂਜੀ, ਸਕੂਲੀ ਵਾਈਜ਼ ਵੀ ਖੇਡਦੇ ਆ, ਫਸਟ ਪੋਜੀਸ਼ਨ ਆਈ ਆ ਜੀ ਫਰੀਦਕੋਟ ਜ਼ਿਲ੍ਹੇ 'ਚ।
ਅੱਛਾ।
ਹਾਂਜੀ। ਸਟੇਟ 'ਚ ਵੀ ਗਏ ਆ ਜੀ। ਹਾਂਜੀ, ਉੱਥੇ ਵੀ ਜਿੱਤ ਕੇ ਆਏ ਆ ਜੀ, ਸਰਟੀਫਿਕੇਟ ਬਣੇ ਹੋਏ ਆ ਸਟੇਟ ਦੇ ਵੀ ਜੀ। ਹਾਂਜੀ।
ਅੱਛਾ, ਤੇ ਤੂੰ ਪੜ੍ਹਦੀ ਕਿਹੜੀ ਕਲਾਸ 'ਚ?
ਮੈਂ 7th class 'ਚ ਪੜ੍ਹਦੀ ਹਾਂ ਜੀ।
ਇੰਨਾ ਸੱਤਵੀਂ 'ਚ ਇੰਨਾ ਕੁਝ ਕਰਨ ਲੱਗ ਗਈ?
ਹਾਂਜੀ।
ਵੱਡੇ ਹੋ ਕੇ ਫਿਰ ਕੀ ਬਣਨਾ?
ਵੱਡੇ ਹੋ ਕੇ ਐਕਟਰ ਹੀ ਬਣਨਾ।
ਐਕਟਰ ਕਿ ਖਿਡਾਰੀ?
ਐਕਟਰ ਹੀ ਬਣਨਾ ਜੀ।
ਖਿਡਾਰੀ ਨਹੀਂ ਬਣਨਾ?
ਹਾਂਜੀ।
ਮੈਨੂੰ ਲੱਗਦਾ ਫਿਰ ਐਕਟਿੰਗ 'ਚ ਵਧੀਆ ਹੋਇਆ ਕਰੂ, ਐਕਸ਼ਨ ਫਿਲਮਾਂ ਕਰਿਆ ਕਰੇਂਗੀ, ਕਬੱਡੀ ਵਾਲਾ ਕੰਮ ਸੀਨ ਨਾ, ਤੂੰ ਚੱਕ ਦਿਆ ਕਰੇਂਗੀ ਫੱਟੇ ਘੁਮਾ ਕੇ ਨਾ।
ਹਾਂਜੀ, ਸਾਰਾ ਕੁਝ ਹੀ ਆਉਂਦਾ ਜੀ ਮੈਨੂੰ। ਸਾਰਾ ਕੁਝ ਹੀ ਆਉਂਦਾ।
ਸਾਰਾ ਕੁਝ ਹੀ ਆਉਂਦਾ?
ਹਾਂਜੀ।
ਤੇ ਕਬੱਡੀ ਤੋਂ ਇਲਾਵਾ ਹੋਰ ਕੀ ਗਾਉਣਾ ਵੀ ਆਉਂਦਾ?
ਹਾਂਜੀ।
ਅੱਛਾ, ਸਿੰਗਿੰਗ ਵੀ ਆਉਂਦੀ ਹੈ? ਕਿਹੜੇ ਕਿਹੜੇ ਗੀਤ ਗਾਉਂਦੀ ਹੁੰਦੀ ਹੈ?
ਗਾ ਲਈਦੇ ਆ ਘਰੇ ਫਿਰਦੇ ਕਦੇ ਕਦਾਈ ਪੈਰਾ ਜਿਹਾ।
ਕਿਹੜਾ?
ਉਹੀ ਬਸ ਗਾ ਲਈਦੇ ਆ।
ਨਹੀਂ, ਤੂੰ ਘਰੇ ਫਿਰਦੇ ਫਿਰਦੇ ਕਿਹੜਾ ਕਿਹੜਾ ਪੈਰਾ ਜਿਹਾ ਗਾ ਲੈਂਦੀ, ਗਾ ਕੇ ਵੀ ਸੁਣਾ ਦੇ ਮਾੜਾ ਜਿਹਾ।
ਨਹੀਂ, ਨਹੀਂ।
ਹੈਂ? ਲੈ, ਸੰਗਦੀ ਥੋੜ੍ਹਾ ਕੁੜੀ ਤੂੰ, ਤੂੰ ਪੂਰੀ ਐਕਟਰ ਹੈ, ਤੈਨੂੰ ਕਿਆ।
ਹਾਂ, ਮਤਲਬ ਥੋੜਾ ਦੋ ਲਾਈਨਾਂ।
ਸੁਣਾ ਦੇ।
ਕਿਹੜਾ?
ਉਹ ਸੁਣਾ ਦੇ, ਮਾਂ ਪੇਕੇ ਹੁੰਦੇ ਮਾਵਾਂ ਨਾਲ।
ਜਿਹੜਾ ਘਰੇ ਘਰੇ ਗਾਉਂਦੀ ਹੁੰਦੀ ਆ, ਉਹੀ ਸੁਣਾ ਦੇ।
ਅੱਛਾ। ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ।
ਠੀਕ ਹੈ, ਬਹੁਤ ਵਧੀਆ। ਤੇ ਜੇ ਉਹ ਆਪਾਂ ਕਹੀਏ ਵੀ ਇੱਕ ਚੂਜ਼ ਕਰਨਾ ਪਵੇ ਤੈਨੂੰ ਵੀ ਐਕਟਿੰਗ ਜਾਂ ਗੇਮ, ਕਹਿਣ ਵੀ ਗੇਮ 'ਚ ਵੱਧ ਪੈਸੇ ਆ, ਤੂੰ ਐਕਟਿੰਗ ਛੱਡ ਦੇ, ਫਿਰ ਛੱਡ ਦੇਂਗੀ?
ਨਹੀਂ, ਦੋਨੇ ਕੁਛ ਕਰ ਲਾਂਗੇ ਜੀ।
ਨਹੀਂ, ਜੇ ਕਹਿਣ ਵੀ ਕੋਈ ਕਹੇ ਵੀ ਤੈਨੂੰ ਵੀ ਮੈਂ ਗੇਮ ਕਰ ਲੈ, ਤੂੰ ਐਕਟਿੰਗ ਛੱਡ ਦੇ।
ਨਹੀਂ, ਐਕਟਿੰਗ ਕਰਾਂਗੇ।
ਤੇ ਹੀਰੋਇਨ ਕਿਹੜੀ ਸਭ ਤੋਂ ਵਧੀਆ ਲੱਗਦੀ ਹੈ?
ਤਾਨੀਆ।
ਤਾਨੀਆ, ਉਹਦੀ ਉਹ ਫਿਲਮਾਂ ਵਾਲੀ, ਪੰਜਾਬੀ ਫਿਲਮਾਂ ਵਾਲੀ ਤਾਨੀਆ? ਹਾਂ। ਤੇ ਐਕਟਰ?
ਐਕਟਰ ਤਾਂ ਆਰਮੀ।
ਹੈਂ?
ਆਰਮੀ।
ਆਰਮੀਤ। ਤੇ ਜਿਹੜੇ ਤਾਨੀਆ ਦਾ ਡਾਇਲੌਗ ਯਾਦ ਹੈ ਕੋਈ ਤੈਨੂੰ? ਤਾਨੀਆ ਦੀ ਕੋਈ ਡਾਇਲੌਗ ਨਹੀਂ ਯਾਦ? ਤੇ ਫਿਲਮ ਦਾ ਕਿਹੜੇ ਦਾ ਯਾਦ ਹੈ? ਕਿਸੇ ਦਾ ਡਾਇਲੌਗ ਯਾਦ ਹੈ ਪੰਜਾਬੀ ਫਿਲਮ ਦਾ?
ਹਾਂ, ਇੱਕ ਉਹਦੀ ਸੱਸ ਕੁੱਟਣੀ ਦੀ ਫਿਲਮ ਦਾ ਯਾਦ ਆ।
ਸੁਣਾਓ।
ਉਹ ਕਹਿੰਦੇ ਹੁੰਦੇ ਆ, ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਕੱਟ ਕੇ ਲਿਆ।
ਨਹੀਂ, ਐਕਸਪ੍ਰੈਸ਼ਨ ਨਾਲ ਸੁਣਾ, ਜਿਵੇਂ ਸੁਣਾਉਂਦੇ ਫਿਲਮ ਚ ਐਕਟਿੰਗ ਕਰਕੇ। ਐ ਗਾਣਾ ਥੋੜੀ ਸੁਣਾਉਣਾ ਹੁਣ, ਜਿਵੇਂ ਫਿਲਮ ਚ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਕੱਟ ਕੇ ਲਿਆਂਦੇ ਛੋਲੇ, ਨੀ ਅੱਜ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਖਾਂ ਓਹਲੇ।
ਕਦੇ ਸੁਪਨਾ ਤਾਂ ਨਹੀਂ ਵੱਡੇ ਹੋ ਕੇ ਮੈਂ ਸੱਸ ਕੁੱਟਣੀ ਹੋਵੇ?
ਨਹੀਂ ਜੀ।
ਚਲੋ, ਧੰਨਵਾਦ ਤੇਰਾ ਪੁੱਤ ਟਾਈਮ ਦੇਣ ਲਈ।
ਕੋਈ।